ਪੰਜਾਬੀ ਗਾਇਕ Rajvir Jawanda ਸੱਤਵੇਂ ਦਿਨ ਵੀ ਲਾਈਫ ਸਪੋਰਟ ਤੇ ਨੇ। ਪਿਆਰ ਕਰਨ ਵਾਲੇ ਤੇ ਪਰਿਵਾਰ ਲਗਾਤਾਰ ਅਰਦਾਸ ਬੇਨਤੀਆਂ ਕਰ ਰਹੇ ਨੇ ਤੇ ਉਹਨਾਂ ਦੀ ਸਿਹਤ ਵਿੱਚ ਅਜੇ ਵੀ ਖਾਸਾ ਸੁਧਾਰ ਦਿਖਾਈ ਨਹੀਂ ਦੇ ਰਿਹਾ। ਡਾਕਟਰਾਂ ਦੇ ਵੱਲੋਂ ਸੱਤਵਾਂ ਦਿਨ ਹੋਣ ਤੇ ਇੱਕ ਬੁਲੇਟਿਨ ਜਾਰੀ ਕੀਤਾ ਗਿਆ ਸੀ ਤੇ ਦੱਸਿਆ ਗਿਆ ਸੀ ਕਿ ਅਜੇ ਤੱਕ ਕੋਈ ਵੀ ਖਾਸ ਸੁਧਾਰ Rajvir Jawanda ਦੀ ਸਿਹਤ ਦੇ ਵਿੱਚ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ। Rajvir Jawanda ਦੀ ਨਿਊਰੋਲੋਜੀਕਲ ਸਥਿਤੀ ਦੇ ਵਿੱਚ ਵੀ ਕੋਈ ਖਾਸ ਸੁਧਾਰ ਨਹੀਂ ਦੇਖਿਆ ਜਾ ਰਿਹਾ। ਦਿਲ ਸਹੀ ਤਰੀਕੇ ਨਾਲ ਕੰਮ ਕਰੇ, ਇਸ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਫਿਲਹਾਲ ਕੁਝ ਵੀ ਕਹਿਣਾ ਬੇਹੱਦ ਮੁਸ਼ਕਲ ਹੈ। ਹੁਣ ਤੱਕ ਫੋਰਟਿਸ ਹਸਪਤਾਲ ਮੋਹਾਲੀ ਦੇ ਵੱਲੋਂ 6 ਮੈਡੀਕਲ ਬੁਲੇਟਿਨ ਜਾਰੀ ਕੀਤੇ ਗਏ ਨੇ ਤੇ Rajvir Jawanda ਨੂੰ ਅਜੇ ਤੱਕ ਹੋਸ਼ ਨਹੀਂ ਆਇਆ। ਡਾਕਟਰਾਂ ਨੇ ਦੱਸਿਆ ਕਿ Rajvir Jawanda ਦੀ ਰੀੜ੍ਹ ਤੇ ਸਿਰ ਦੇ ਵਿੱਚ ਗਹਿਰੀਆਂ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਲੰਮੇ ਸਮੇਂ ਦੇ ਲਈ ਵੈਂਟੀਲੇਟਰ ਤੇ ਰੱਖਣਾ ਪੈ ਸਕਦਾ ਹੈ। ਦੂਜੇ ਪਾਸੇ Rajvir Jawanda ਦੀ ਸਿਹਤ ਦੇ ਲਈ ਲੋਕ ਅਰਦਾਸਾਂ ਕਰ ਰਹੇ ਨੇ। ਗਾਇਕ, ਅਦਾਕਾਰ ਤੇ ਰਾਜਨੀਤੀ ਜਗਤ ਦੀਆਂ ਵੱਡੀਆਂ ਹਸਤੀਆਂ Rajvir Jawanda ਦੀ ਸਿਹਤ ਦਾ ਹਾਲ ਜਾਣਨ ਦੇ ਲਈ ਹਸਪਤਾਲ ਪਹੁੰਚ ਰਹੀਆਂ ਨੇ। ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਹਸਪਤਾਲ ਪਹੁੰਚੇ ਸੀ ਤੇ ਉਹਨਾਂ ਨੇ Rajvir Jawanda ਦੀ ਸਿਹਤ ਦਾ ਹਾਲ ਜਾਣਿਆ ਸੀ। ਸੀਐਮ ਭਗਵੰਤ ਮਾਨ ਵੀ ਬੀਤੇ ਦਿਨ Rajvir Jawanda ਦੀ ਖਬਰ ਲੈਣ ਹਸਪਤਾਲ ਪਹੁੰਚੇ ਸੀ। ਉਹਨਾਂ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ Rajvir Jawanda ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਜਲਦ ਹੀ ਵਾਪਸ ਆਵੇਗਾ। ਦੱਸ ਦਈਏ ਕਿ Rajvir Jawanda ਨੂੰ 27 ਸਤੰਬਰ ਦੀ ਦੁਪਹਿਰ ਨੂੰ ਫੋਰਟਿਸ ਹਸਪਤਾਲ ਲਿਆਂਦਾ ਗਿਆ ਸੀ। ਉਹਨਾਂ ਦੇ ਸਿਰ ਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਆਈਆਂ ਸਨ। ਡਾਕਟਰਾਂ ਨੇ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਦੇ ਹੀ ਐਡਵਾਂਸਡ ਲਾਈਫ ਸਪੋਰਟ ਤੇ ਰੱਖਿਆ। ਡਾਕਟਰਾਂ ਨੇ ਦੱਸਿਆ ਕਿ ਉਹਨਾਂ ਨੂੰ ਹਸਪਤਾਲ ਲਿਆਉਣ ਤੋਂ ਪਹਿਲਾਂ ਦਿਲ ਦਾ ਦੌਰਾ ਵੀ ਪਿਆ ਸੀ, ਇਸ ਕਰਕੇ ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਸੀ। ਇਸ ਤੋਂ ਅਗਲੇ ਦਿਨ 28 ਸਤੰਬਰ ਨੂੰ ਡਾਕਟਰਾਂ ਨੇ ਦੱਸਿਆ ਕਿ ਉਹ ਹੁਣ ਵੀ ਵੈਂਟੀਲੇਟਰ ਤੇ ਨੇ। ਨਿਊਰੋ ਸਰਜਰੀ ਤੇ ਕ੍ਰਿਟੀਕਲ ਕੇਅਰ ਮਾਹਰ ਟੀਮ ਲਗਾਤਾਰ ਨਜ਼ਰ ਰੱਖ ਰਹੀ ਹੈ। ਸਿਹਤ ਵਿੱਚ ਕੋਈ ਖਾਸ ਸੁਧਾਰ ਨਹੀਂ ਆਇਆ। 29 ਸਤੰਬਰ ਨੂੰ ਡਾਕਟਰਾਂ ਨੇ ਦੱਸਿਆ ਕਿ ਥੋੜਾ ਸੁਧਾਰ ਆਇਆ, ਪਰ ਅਜੇ ਵੀ ਵੈਂਟੀਲੇਟਰ ਸਪੋਰਟ ਤੇ ਨੇ। ਡਾਕਟਰਾਂ ਦੀ ਟੀਮ ਨਿਗਰਾਨੀ ਰੱਖ ਰਹੀ ਹੈ। 30 ਸਤੰਬਰ ਨੂੰ ਇਹ ਦੱਸਿਆ ਗਿਆ ਕਿ Rajvir Jawanda ਦੇ ਸਰੀਰ ਦੇ ਵਿੱਚ ਆਕਸੀਜਨ ਦੀ ਕਮੀ ਬਣੀ ਹੋਈ ਹੈ। ਇਸ ਦੇ ਨਾਲ ਸਰੀਰ ਦੇ ਅੰਗਾਂ ਨੂੰ ਪੂਰੀ ਤਰ੍ਹਾਂ ਆਕਸੀਜਨ ਨਹੀਂ ਮਿਲ ਰਹੀ। ਉਹਨਾਂ ਦੀ MRI report ਤੋਂ ਪਤਾ ਲੱਗਦਾ ਹੈ ਕਿ ਗਰਦਨ ਤੇ ਰੀੜ੍ਹ ਦੇ ਵਿੱਚ ਗਹਿਰੀਆਂ ਸੱਟਾਂ ਆਈਆਂ ਨੇ। ਇਸੇ ਦੇ ਨਾਲ Rajvir Jawanda ਦੇ ਹੱਥਾਂ ਪੈਰਾਂ ਦੇ ਵਿੱਚ ਕਮਜ਼ੋਰੀ ਹੈ ਤੇ ਉਹਨਾਂ ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਤੇ ਰੱਖਣਾ ਪੈ ਸਕਦਾ ਹੈ। 1 ਸਤੰਬਰ ਦੇ ਮੈਡੀਕਲ ਬੁਲੇਟਿਨ ਮੁਤਾਬਕ Rajvir Jawanda ਨੂੰ ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਟੀਮ ਦੀ ਨਿਗਰਾਨੀ ਦੇ ਵਿੱਚ ਲਾਈਫ ਸਪੋਰਟ ਸਿਸਟਮ ਤੇ ਰੱਖਿਆ ਗਿਆ ਹੈ। ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਵਿੱਚ ਸੁਧਾਰ ਨਹੀਂ ਆਇਆ। ਅਜੇ ਤੱਕ ਉਹਨਾਂ ਦੀ ਸਿਹਤ ਵਿੱਚ ਕੋਈ ਵੱਡਾ ਸੁਧਾਰ ਨਹੀਂ ਵੇਖਿਆ ਜਾ ਰਿਹਾ ਹੈ। ਉੱਥੇ ਹੀ ਬੀਤੇ ਦਿਨ ਡਾਕਟਰਾਂ ਨੇ ਦੱਸਿਆ ਕਿ Rajvir Jawanda ਅਜੇ ਵੀ ਲਾਈਫ ਸਪੋਰਟ ਤੇ ਨੇ। ਉਹਨਾਂ ਦੀ ਨਿਊਰੋਲੋਜੀਕਲ ਸਥਿਤੀ 'ਚ ਕੋਈ ਖਾਸ ਸੁਧਾਰ ਦਿਖਾਈ ਨਹੀਂ ਦੇ ਰਿਹਾ। ਦਿਲ ਸਹੀ ਤਰੀਕੇ ਨਾਲ ਕੰਮ ਕਰੇ, ਇਸ ਕਰਕੇ ਉਹਨਾਂ ਨੂੰ ਲਗਾਤਾਰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਪਰ ਫਿਲਹਾਲ ਇਸ ਘੜੀ ਦੇ ਵਿੱਚ Rajvir Jawanda ਦੀ ਸਿਹਤ ਨੂੰ ਲੈ ਕੇ ਕੁਝ ਵੀ ਕਹਿਣਾ ਬੇਹੱਦ ਮੁਸ਼ਕਲ ਹੈ।
ਦੇਖੋ ਜੀ, ਉਹਨਾਂ ਨੇ ਦੱਸਿਆ ਕਿ ਆਰਗਨ ਵਗੈਰਾ ਤਾਂ ਸਭ ਠੀਕ ਹੈਗੇ, ਲੇਕਿਨ ਸਪਾਈਨਲ ਕਾਰਡ ਦੀ ਜਿਹੜੀ ਪ੍ਰੋਬਲਮ ਹੈ, ਵੈਸੇ ਵੀ ICU 'ਚ ਹੈਗੇ ਆ, ਨਾਜ਼ੁਕ ਤਾਂ ਹਾਲਾਤ ਹੁੰਦੇ ਹੀ ਆ, ਬਟ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀਆਂ ਇੰਪਰੂਵਮੈਂਟ ਹੈਗੀ ਹੈ ਜੋ ਪਰਿਵਾਰ ਨੇ ਦੱਸਿਆ, ਸੋ ਇੱਥੇ ਆ ਕੇ ਫਿਰ ਦੁਆਵਾਂ ਕੰਮ ਕਰਦੀਆਂ। ਜਿਸ ਪ੍ਰਕਾਰ ਲੋਕ ਦੱਸ ਰਹੇ ਨੇ, ਕੋਈ ਨੰਗੇ ਪੈਰੀ ਤੁਰਿਆ ਆਉਂਦਾ ਹੈ, ਕੋਈ ਅਰਦਾਸ ਗੁਟਕਾ ਸਾਹਿਬ ਲੈ ਕੇ ਆਉਂਦਾ ਹੈ, ਸੋ ਮੈਨੂੰ ਲੱਗਦਾ ਕਿ ਅਰਦਾਸਾਂ ਜਾਇਆ ਨਹੀਂ ਜਾਂਦੀਆਂ। ਸੋ ਪੂਰੇ ਸਮੁੱਚੇ ਲੋਕਾਂ ਦੀ ਅਰਦਾਸ ਹੈ, ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਤਾਂ ਨਹੀਂ ਸੀ ਜਵੰਦਾ ਸਾਹਿਬ, ਸਾਰੇ ਪੰਜਾਬ ਦੇ ਲੋਕ ਔਰ ਸਾਰੀ ਦੁਨੀਆ ਦੇ ਲੋਕ ਪਿਆਰ ਕਰਦੇ। ਸੋ ਮੈਨੂੰ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਨਿਊਰੋ ਸਰਜਨ ਦੀ ਟੀਮ ਲਗਾਤਾਰ ਦੇਖ ਰਹੀ ਆ ਉਹਨਾਂ ਨੂੰ, ਸਿਰ ਦੀ ਸੱਟ ਵੀ ਆ, ਰੀੜ੍ਹ ਦੀ ਹੱਡੀ ਵੀ ਆ।
ਹਾਂਜੀ, ਸੱਟਾਂ ਤਾਂ ਮਲਟੀਪਲ ਫ੍ਰੈਕਚਰਸ ਹੋਣਗੇ ਨੈਚੁਰਲੀ, ਜਿਸ ਪ੍ਰਕਾਰ ਦਾ ਐਕਸੀਡੈਂਟ ਹੈ। ਪਰ ਮੈਂ ਤੁਹਾਨੂੰ ਦੱਸਿਆ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਦੀਆਂ ਅਰਦਾਸਾਂ ਕੰਮ ਕਰਨ ਤੇ ਇੱਕ ਹੋਣਹਾਰ ਇੱਕ ਵਿਅਕਤੀ ਹੈ। ਸੋ ਮੈਨੂੰ ਲੱਗਦਾ ਹਜੇ ਪੰਜਾਬ ਨੂੰ ਉਹਦੀ ਬਹੁਤ ਵਧੇਰੇ ਲੋੜ ਹੈ ਐਂਡ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਸਾਡੀ ਸਭ ਦੀ ਇਹੀ ਅਰਦਾਸ।
ਸਾਹਿਬ, ਮੁਲਾਕਾਤ ਕਰਕੇ ਆਏ ਹੋ ਜਵੰਦਾ ਸਾਹਿਬ ਦੇ ਪਰਿਵਾਰ ਨਾਲ, ਕਿਵੇਂ ਦੇ ਹਾਲਾਤ ਨੇ ਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਉਹਨਾਂ ਨੇ ਦੱਸਿਆ ਕਿ ਆਰਗਨ ਵਗੈਰਾ ਤਾਂ ਸਭ ਠੀਕ ਹੈਗੇ, ਲੇਕਿਨ ਸਪਾਈਨਲ ਕਾਰਡ ਦੀ ਜਿਹੜੀ ਪ੍ਰੋਬਲਮ ਹੈ, ਵੈਸੇ ਵੀ ICU 'ਚ ਹੈਗੇ ਆ, ਨਾਜ਼ੁਕ ਤਾਂ ਹਾਲਾਤ ਹੁੰਦੇ ਹੀ ਆ, ਬਟ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀਆਂ ਇੰਪਰੂਵਮੈਂਟ ਹੈਗੀ ਹੈ ਜੋ ਪਰਿਵਾਰ ਨੇ ਦੱਸਿਆ, ਸੋ ਇੱਥੇ ਆ ਕੇ ਫਿਰ ਦੁਆਵਾਂ ਕੰਮ ਕਰਦੀਆਂ। ਜਿਸ ਪ੍ਰਕਾਰ ਲੋਕ ਦੱਸ ਰਹੇ ਨੇ, ਕੋਈ ਨੰਗੇ ਪੈਰੀ ਤੁਰਿਆ ਆਉਂਦਾ ਹੈ, ਕੋਈ ਅਰਦਾਸ ਗੁਟਕਾ ਸਾਹਿਬ ਲੈ ਕੇ ਆਉਂਦਾ ਹੈ, ਸੋ ਮੈਨੂੰ ਲੱਗਦਾ ਕਿ ਅਰਦਾਸਾਂ ਜਾਇਆ ਨਹੀਂ ਜਾਂਦੀਆਂ। ਸੋ ਪੂਰੇ ਸਮੁੱਚੇ ਲੋਕਾਂ ਦੀ ਅਰਦਾਸ ਹੈ, ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਤਾਂ ਨਹੀਂ ਸੀ ਜਵੰਦਾ ਸਾਹਿਬ, ਸਾਰੇ ਪੰਜਾਬ ਦੇ ਲੋਕ ਔਰ ਸਾਰੀ ਦੁਨੀਆ ਦੇ ਲੋਕ ਪਿਆਰ ਕਰਦੇ। ਸੋ ਮੈਨੂੰ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਕਿਰਪਾ ਕਰਨਗੇ।